ਉਹ ਪੰਜਾਬੀ 'ਚ ਘੱਟ ਅਟੈਂਪਟ ਹੁੰਦੀਆਂ ਇਸ ਤਰ੍ਹਾਂ ਦੀਆਂ ਫਿਲਮਾਂ, ਅਤੇ ਜਦੋਂ ਅਸੀਂ ਅੰਤਰਰਾਸ਼ਟਰੀ ਸਿਨੇਮਾ ਦੇਖਦੇ ਹਾਂ, ਉੱਥੇ ਸਬਜੈਕਟ ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਹੁੰਦੇ ਆ ਵੀ ਜਿਹਦੇ 'ਚ ਪਰਿਵਾਰਕ ਤਾਂ ਸਾਰਾ ਪਰਿਵਾਰਕ ਹੀ ਤਾਣਾ ਬਾਣਾ ਇਸ ਫਿਲਮ 'ਚ, ਪਰਿਵਾਰ ਦੀ ਉਹ ਲੜਾਈ ਹੈ, ਪਰ ਉਹਦੇ ਨਾਲ ਨਾਲ ਆਪ ਦੀਆਂ ਰੂਟਸ, ਆਪਣਾ ਕਲਚਰ, ਜਿਹੜੀ ਵਿਰਾਸਤ ਇਕੱਠੇ ਰਹਿਣ ਦੀ ਹੈ, ਇਹਨਾਂ ਚੀਜ਼ਾਂ ਨੂੰ ਜੋੜਦੀ ਹੈ।
ਫਿਲਮ ਫੈਮਿਲੀ ਦੀ ਕਹਾਣੀ ਹੈ, ਬ੍ਰਦਰਹੁੱਡ ਦੀ ਕਹਾਣੀ ਹੈ। ਸੋ ਬ੍ਰਦਰਹੁੱਡ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੀ, ਕੀ ਮਾਇਨੇ ਰੱਖਦੇ ਹੈ ਦੋ ਭਰਾਵਾਂ ਦੇ ਪਿਆਰ ਦੇ?
ਦੇਖੋ, ਇਹ ਤਰਾਸਦੀ ਹੈ ਸਮਾਜ ਦੀ। ਜਿਨ੍ਹਾਂ ਦੇ ਭਰਾ ਨਹੀਂ ਹੁੰਦਾ, ਉਹਨਾਂ ਨੂੰ ਲੱਗਦਾ ਕਿ ਇੱਕ ਭਰਾ ਹੋਣਾ ਚਾਹੀਦਾ। ਕਈ ਵਾਰੀ ਜਦੋਂ ਭਰਾ ਹੁੰਦੇ ਆ, ਕਈ ਵਾਰੀ ਜਦੋਂ ਵੱਡੇ ਹੁੰਦੇ ਆ, ਪਰਿਵਾਰ ਬਣਦੇ ਆ, ਫਿਰ ਉਹਨਾਂ 'ਚ ਫਰਿਕਸ਼ਨ ਆ ਜਾਂਦੀ ਹੈ। ਸੋ ਇਹ ਸਮਾਜ ਹੈ, ਅਲੱਗ-ਅਲੱਗ ਰੁਝਾਨ ਹੈ, ਪਰ ਕਿਤੇ ਨਾ ਕਿਤੇ ਪਰਿਵਾਰ ਔਖੇ ਵੇਲੇ ਖੜ੍ਹ ਜਾਂਦਾ ਨਾਲ। ਇਹ ਇਸੇ ਤਰ੍ਹਾਂ ਦੀ ਕਹਾਣੀ।
Shaunki Sardar ਫਿਲਮ ਦਾ ਟਾਈਟਲ ਹੈ। ਅਸੀਂ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਬੱਬੂ ਸਰ ਨੂੰ ਔਰ ਗੁਰੂ ਜੀ ਨੂੰ ਤਾਂ ਪੁੱਛਿਆ ਸੀਗਾ, ਬਟ ਇਹਨਾਂ ਮੁਟਿਆਰਾਂ ਤੋਂ ਪੁੱਛਣਾ ਚਾਹਾਂਗੀ, ਕਿਹੜੇ ਸ਼ੌਂਕ ਹੈ ਜਿਹੜੇ ਹਜੇ ਤੱਕ ਤੁਹਾਨੂੰ ਲੱਗਦਾ ਹੈ ਕਿ ਬਹੁਤ ਕੁਝ ਹਾਸਲ ਕਰ ਲਿਆ ਹੈ, ਪਰ ਫਿਰ ਵੀ ਹਜੇ ਕੁਝ ਰਿਹਾ ਹੈ?
ਅ, ਸਤਿ ਸ਼੍ਰੀ ਅਕਾਲ ਜੀ ਤੇ
You know ਨਏ ਕਲਚਰ ਨਾਲ, ਨਏ ਲੋਕਾਂ ਨਾਲ ਐਕਸਪੋਜ਼ ਕਰਨਾ। ਅਤੇ ਇਸ ਕਰਕੇ ਮੈਂ ਤਾਂ ਫੌਜੀ ਕੁੜੀ, ਫੌਜੀ ਦੀ ਬੇਟੀ ਹਾਂ, ਹੈ ਨਾ, ਅਤੇ ਇਸ ਕਰਕੇ ਮੇਰੀ ਲਾਈਫ 'ਚ ਹਮੇਸ਼ਾ ਹੀ ਮੈਂ ਵੀ ਨਈ ਨਈ ਥਾਂ 'ਤੇ ਜਾ ਕੇ ਰਹੀ ਹਾਂ ਅਤੇ ਸਿੱਖੀ ਹਾਂ, ਅਤੇ ਮੇਰਾ ਵੀ ਇਹੀ ਮਨ ਹੈਗਾ, ਇੱਕ ਇਹ ਸ਼ੌਂਕ ਸਾਡਾ ਕਾਮਨ ਹੈਗਾ।
ਛਤਰੀ ਦਾ ਨੱਚ, ਉਹ ਡਾਇਲੋਗ ਜਿਹੜਾ ਉਸੇ ਵੇਲੇ ਬਣਾਇਆ ਗਿਆ ਸੀ, ਉਸੇ ਵੇਲੇ ਸੀਗਾ ਜਾਂ ਫਿਰ ਲਿਖਿਆ ਗਿਆ ਸੀ ਸਪੈਸ਼ਲ?
ਉਹ ਦਰਅਸਲ ਨਾ ਉਹ ਜਿਹੜਾ ਇੱਕ ਸੀਨ ਸੀ, ਉਹਦੇ 'ਚ ਇੱਕ ਲੜਕੀ ਸੀ, ਉਹ ਉਹਨਾਂ ਦਾ ਫਾਈਟ ਮਾਸਟਰ ਦੀ, ਜਿਹੜੇ ਸਾਡੇ ਸੀ ਸ਼ਾਮ ਜੀ, ਉਹਨਾਂ ਦੀ ਰਿਕੁਆਇਰਮੈਂਟ ਸੀ ਕਿ ਸਾਨੂੰ ਇੱਕ ਲੜਕੀ ਵੀ ਫਾਈਟਰ ਚਾਹੀਦੀ ਹੈ, ਜਿੱਦਾਂ ਆਮ ਤੌਰ 'ਤੇ ਵੈਸਟ ਦੀਆਂ ਫਿਲਮਾਂ 'ਚ ਹੁੰਦਾ ਕਿ ਸਟਰੋਂਗ ਵੂਮੈਨ ਇੱਕ ਚਾਹੀਦੀ ਹੈ।
ਹਾਂਜੀ।
ਉਹ ਜਦੋਂ ਉਹ ਅਸਲ 'ਚ ਤਾਂ ਉਹਨੂੰ ਹਿੱਟ ਕਰਨਾ ਸੀ, ਮਤਲਬ ਜਿਹੜਾ ਮੇਰਾ ਸ਼ਾਟ ਸੀ, ਜਦੋਂ ਮੈਨੂੰ ਸਮਝਾ ਰਹੇ ਸੀ ਤਾਂ ਮੈਂ ਜਦੋਂ ਮੈਂ ਘੁੰਮ ਕੇ ਆਉਣਾ ਸੀ ਤਾਂ ਮੈਂ ਉਹਨੂੰ ਹਿੱਟ ਕਰਨਾ ਸੀ, ਅਤੇ ਮੈਂ ਕਿਹਾ ਨਹੀਂ, ਮੈਂ ਨਹੀਂ ਯਾਰ ਹਿੱਟ ਕਰਨਾ ਬਈ ਉੱਦਾਂ ਚਲੋ ਸਾਡੇ ਇੱਕ ਪੰਜਾਬ 'ਚ ਇੱਕ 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 ਧਾਰਨਾ ਹੈ, ਇੱਕ ਸਾਡਾ ਕਲਚਰ ਹੈ ਵੀ ਅਸੀਂ ਉੱਦਾਂ ਵੂਮੈਨ ਨੂੰ, ਜੇ ਅਸੀਂ ਆਪਣੇ ਵਾਰੀਅਰਸ ਦੀ ਗੱਲ ਕਰਦੇ ਹਾਂ, ਹਾਲਾਂਕਿ ਚਲੋ ਅਸੀਂ ਤਾਂ ਕਾਲਪਨਿਕ ਪਰਦੇ 'ਤੇ ਫਾਈਟ ਕਰ ਰਹੇ ਹਾਂ, ਪਰ ਉੱਦਾਂ ਜੇ ਅਸੀਂ ਪੜ੍ਹਦੇ ਹਾਂ ਆਪਣੀਆਂ ਕਹਾਣੀਆਂ ਤਾਂ ਉਹਦੇ 'ਚ ਇਸ ਤਰ੍ਹਾਂ ਹੁੰਦਾ।
ਹੂੰ
ਹਾਲਾਂਕਿ ਕਈ ਫਿਲਮਾਂ 'ਚ ਉੱਦਾਂ ਦੇ ਰੋਲ ਵੀ ਹੁੰਦੇ, ਇੱਕ ਡਿਫਰੈਂਟ ਗੱਲ ਹੈ, ਪਰ ਮੈਨੂੰ ਲੱਗਦਾ ਸੀ ਜਦੋਂ ਫਾਈਟ ਚੱਲਦੀ ਹੈ ਬੰਦਿਆਂ ਦੀ, ਇੱਕ ਲੜਕੀ 'ਤੇ ਹੱਥ, ਅਤੇ ਮੈਂ ਕਿਹਾ ਇੱਥੇ ਆਪਾਂ ਡਾਇਲਾਗ ਰੱਖ ਲੈਂਦੇ ਹਾਂ। ਉਹ ਫਿਰ ਅਸੀਂ ਉਸੇ ਵਕਤ ਲਿਖ ਲਿਆ ਸੀ। ਉਹ ਇੱਕ ਇਹ ਸੀ ਵੀ ਚੱਲ ਥੋੜ੍ਹਾ ਜਿਹਾ ਇੱਕ ਜਦੋਂ ਆਪਾਂ ਫਾਈਟ ਸੀਨ ਚੱਲਦੇ ਹਾਂ ਵੀ ਸਿਨੇਮੇ 'ਚ ਜਿਹੜੇ ਯੰਗ ਉਮਰ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਅਲੱਗ-ਅਲੱਗ ਵੰਨਗੀਆਂ ਅੱਛੀਆਂ ਲੱਗਦੀਆਂ।
ਜੀ ਨਿਮਰਤ ਜੀ, ਐਕਸ਼ਨ ਮੂਵੀ ਹੈ ਤੇ ਇਸ ਤੋਂ ਪਹਿਲਾਂ ਤੁਸੀਂ ਅ, ਖਤਰੋਂ ਕੇ ਖਿਲਾੜੀ ਦੇ ਵਿੱਚ ਗਏ ਹੋ ਤੇ ਡਿਮਾਂਡ ਨਹੀਂ ਕੀਤੀ ਵੀ ਮੇਰੇ ਤੋਂ ਵੀ ਐਕਸ਼ਨ ਕਰਵਾਓ?
ਹਾਂਜੀ। ਹਾਂਜੀ। ਨਾ ਜੀ ਨਾ, ਬਿਲਕੁਲ ਕੋਈ ਡਿਮਾਂਡ ਨਹੀਂ ਕਰਨੀ। ਪਹਿਲੀ ਫਿਲਮ ਹੈਗੀ ਹੈ, ਮੈਂ ਤੇ ਇੱਕਦਮ ਇੱਦਾਂ ਸੀ ਕਿ ਬਸ ਜੋ ਕਰਾਓਗੇ ਮਨਜ਼ੂਰ ਹੈ, ਹੈ ਨਾ? ਤੇ ਕੈਰੈਕਟਰ
ਵੈਸੇ ਫਿਲਮ ਦਾ ਇੱਕ ਸੀਨ ਹੈਗਾ, ਇਹਨੂੰ ਹਿੱਟ ਕਰਿਆ
ਅੱਛਾ।
ਹਾਂ, ਤੁਸੀਂ ਦੇਖਿਆ ਹੋਗਾ, ਵਧੀਆ ਸੀਨ ਹੈ।
ਕਿ ਉਹ ਵੀ ਉਹ ਵੀ ਅਖੀਰ 'ਚ ਕਰਿਆ, ਜਦੋਂ ਇਹਨੂੰ ਵਾਰ-ਵਾਰ ਵਾਰ-ਵਾਰ ਬਹੁਤ ਚਿਰ ਇਹਨੂੰ ਸਮਝਾਈ ਗਿਆ, ਇਹ ਤੋਂ ਪੁੱਛੀ ਗਿਆ, ਇਹ ਕੁਛ ਗੱਲਾਂ ਜੋ ਨਹੀਂ ਸੀ ਨਿਕਲ ਰਹੀਆਂ ਸਾਡੇ ਸਕਰੀਨ ਪਲੇ ਦੀਆਂ, ਫਿਰ ਅਲਟੀਮੇਟਲੀ ਇਹਨੂੰ ਹਿੱਟ ਕਰਨਾ ਪੈ ਗਿਆ। ਉਹ ਉਹ ਉਹਦੇ ਲਈ ਅਸੀਂ ਸੌਰੀ।
ਹਾਂ।
ਹਾਂ।
ਉਹ ਵੀ ਚਲੋ ਡਾਇਰੈਕਟਰ ਦੀ ਰਿਕੁਆਇਰਮੈਂਟ ਸੀ ਵੀ ਲੱਗ ਵੀ ਸੱਚੀ ਗਿਆ ਸੀ।
ਹਾਂ।
ਵੈਸੇ ਤਾਂ ਤੁਹਾਡੀ ਫਿਲਮ ਦੇ ਵਿੱਚ ਕੋਈ ਨਾ ਕੋਈ ਮੁੱਦਾ ਜਾਂ ਫਿਰ ਪੰਜਾਬ ਦੇ ਰਿਲੇਟਡ ਕੋਈ ਨਾ ਕੋਈ ਗੱਲ ਰਹਿੰਦੀ ਹੈ। ਜਿਵੇਂ ਇਸ ਫਿਲਮ ਦੇ ਵਿੱਚ ਵੀ ਭਰਾਵਾਂ ਦਾ ਪਿਆਰ ਆ ਜਾਂ ਸ਼ਰੀਕੇ ਭਾਈਚਾਰੇ ਦੀ ਤੁਸੀਂ ਚੀਜ਼ ਦੱਸੀ ਹੈ। ਪਿਛਲੀ ਫਿਲਮ ਦੇ ਵਿੱਚ ਸੁੱਚਾ ਸੂਰਮਾ ਸੀਗਾ, ਇਸ ਵਾਰ ਤੁਸੀਂ ਭਰਾਵਾਂ ਦੀ ਗੱਲ ਕੀਤੀ ਹੈ। ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੇ ਮਸਲੇ ਜਿਹੜੇ ਪੰਜਾਬ ਦੇ ਹੈਗੇ ਆ ਜਿਹੜੇ ਛੇੜਨ ਵਾਲੇ? ਕਈ ਫਿਲਮਾਂ ਦੇ ਵਿੱਚ ਤਾਂ ਤੁਸੀਂ ਕਿਸਾਨੀ ਦੀ ਵੀ ਗੱਲ ਕੀਤੀ, ਪਾਣੀ ਦੀ ਵੀ ਗੱਲ ਕੀਤੀ ਹੈ, ਮਤਲਬ ਤਕਰੀਬਨ ਸਾਰੇ ਮੁੱਦੇ ਛੇੜ ਹੀ ਦਿੱਤੇ।
ਸ- ਜਿਹੜਾ ਪੰਜਾ ਸਾਡਾ ਜਿਹੜਾ ਖੇਤਰ ਹੁੰਦਾ ਨਾ ਜੀ, ਉਹਦੇ 'ਚ ਕਈ ਪ੍ਰੋਬਲਮ ਆਉਂਦੀਆਂ। ਜ਼ਹਿਨੀਆਂ ਤੌਰ 'ਤੇ ਬਹੁਤ ਚੀਜ਼ਾਂ ਲਈ ਆਪਾਂ ਖੇਤਰੀ ਤੌਰ 'ਤੇ ਤਿਆਰ ਨਹੀਂ ਹੁੰਦੇ। ਮਸਲਨ ਵੈਸਟ 'ਚ ਜੇ ਤੁਸੀਂ ਕੋਈ ਧਾਰਮਿਕ ਟੀਕਾ ਟੀਕਾ ਟਿੱਪਣੀ ਕਰ ਸਕਦੇ ਹੋ, ਪਰ ਕਿਸੇ ਰੀਜਨ 'ਚ ਜੇ ਆਪਾਂ ਇੱਕ ਖਿੱਤੇ ਦੀ ਗੱਲ ਕਰੀਏ, ਉੱਥੇ ਇਸ ਤਰ੍ਹਾਂ ਪੋਸੀਬਲ ਨਹੀਂ। ਔਰ ਇਸ ਮੁਲਕ 'ਚ ਬਹੁਤ ਚੀਜ਼ਾਂ ਪੋਸੀਬਲ ਨਹੀਂ, ਕਿਉਂਕਿ ਇੱਥੇ ਧਰਮ ਥੋੜ੍ਹਾ ਜਿਹਾ ਧਾਰਮਿਕ ਪੱਧਰ 'ਤੇ ਬਹੁਤ ਛੇਤੀ ਤੁਹਾਨੂੰ ਸਵਾਲ ਖੜ੍ਹੇ ਕਰ ਦਿੱਤੇ ਜਾਂਦੇ ਆ। ਤੋ ਮੈਨੂੰ ਲੱਗਦਾ ਭਵਿੱਖ 'ਚ ਵੀ ਆ ਪਿੱਛੇ ਜਿੱਦਾਂ ਹੁਣ ਗਿੱਪੀ ਹੋਰਾਂ ਦੀ ਫਿਲਮ ਆਈ ਆ, ਉਹਦਾ ਵੀ ਖਾਸਾ ਵਿਵਾਦ ਉੱਠਿਆ। ਈਵਨ ਤਰਸੇਮ ਉਹਨਾਂ ਦੀ ਫਿਲਮ ਬਾਰੇ ਵੀ ਕੁਛ ਲੋਕਾਂ ਦੀਆਂ ਟਿੱਪਣੀਆਂ ਸੀ। ਤੋ ਮੈਨੂੰ ਲੱਗਦਾ ਜਿਹੜੇ ਸਬਜੈਕਟ ਆ ਉਹ ਸਮਾਜਿਕ ਹੀ ਬਣ ਸਕਦੇ ਆ, ਜਾਂ ਤਾਂ ਜਾਂ ਕਾਮੇਡੀ ਜਾਂ ਸਮਾਜਿਕ ਤਾਣੇ ਬਾਣੇ 'ਤੇ। ਜਿਹੜਾ ਇੱਕ ਰੁੱਖ ਕਰਿਆ ਸੀ ਪੰਜਾਬੀ ਸਿਨੇਮੇ ਨੇ ਧਾਰਮਿਕ ਫਿਲਮ ਵਾਲੇ ਪਾਸੇ ਨੂੰ, ਉਹ ਰੁਕਦਾ ਨਜ਼ਰ ਆ ਰਿਹਾ ਅਜੇ ਤੱਕ। ਪਿੱਛੇ ਜੇ ਬੁੱਧੀਜੀਵੀਆਂ ਦੀ ਅਤੇ ਸਿੱਖੀਜ਼ਮ ਨੂੰ ਜਿਹੜੇ ਲੀਡ ਕਰਨ ਵਾਲੇ ਜਥੇਦਾਰ ਆ, ਉਹਨਾਂ ਦੀ ਇੱਕ ਮੀਟਿੰਗ ਵੀ ਹੋਈ ਹੈ। ਅਜੇ ਪਹਿਲੀ ਹੈ, ਦੇਖੋ ਕੀ ਨਿਕਲਦਾ। ਉਹਦੇ 'ਚ ਕੁਝ ਸ਼ਰਤਾਂ ਤੈਅ ਹੋ ਜਾਣਗੀਆਂ। ਦੇਖੋ, ਇੱਕ ਚੀਜ਼ ਹੋਣੀ ਚਾਹੀਦੀ ਹੈ, ਜੇ ਕਿਸੇ ਨੇ ਧਾਰਮਿਕ ਫਿਲਮ ਬਣਾਉਣੀ ਹੈ ਤਾਂ ਉਹਦੇ ਲਈ ਕੋਈ ਇਸ ਤਰ੍ਹਾਂ ਦੀ ਸੰਸਥਾ ਜਾਂ ਐਸੋਸੀਏਸ਼ਨ ਚਾਹੀਦੀ ਹੈ ਜਿਹਦੇ ਨਾਲ ਉਹ ਬੈਠ ਕੇ ਡਿਸਕਸ਼ਨ ਕਰੇ ਕਿ ਕੀ ਮੈਂ ਸਕ੍ਰਿਪਟ। ਕੀ ਹੁੰਦਾ ਕਿ ਬੰਦਾ ਜਦੋਂ ਫਿਲਮ ਬਣਾ ਲੈਂਦਾ, ਉਹਦੀ ਬਹੁਤ ਪ੍ਰੋਡਿਊਸਰ ਦਾ ਪੈਸਾ ਬਹੁਤ ਲੱਗ ਜਾਂਦਾ, ਉਸ ਮੋੜ 'ਤੇ ਜਾ ਕੇ ਫਿਰ ਉਹ ਟੁੱਟ ਜਾਂਦਾ। ਇੱਕ ਫਿਲਮ ਜੇ ਉੱਡ ਜੇ ਨਾ ਪ੍ਰੋਡਿਊਸਰ ਦੀ ਜਾਂ ਕਿਸੇ ਬੈਨਰ ਦੀ, ਉਹ ਫਿਰ ਕਈ ਸਾਲ ਸੈੱਟ ਨਹੀਂ ਆਉਂਦਾ ਕੰਮ। ਇਹ ਦੇਖਣ ਨੂੰ ਤੁਹਾਨੂੰ ਲੱਗਦਾ ਕਿ ਫਿਲਮਾਂ 'ਚ ਬਹੁਤ ਪੈਸਾ ਵੀ ਹੁੰਦਾ, ਇਸ ਤਰ੍ਹਾਂ ਦਾ ਜੇ ਪੰਜਾਬੀ ਸਿਨੇਮੇ 'ਚ ਹੋਇਆ ਨਹੀਂ। ਵੈਸੇ ਵੀ ਜਿਹੜੀ ਹਿੱਟ ਦੀ ਜਾਂ ਸਫਲ ਦੀ ਰੇਸ਼ੋ ਆ, ਉਹ ਪੰਜ ਸੱਤ ਪਰਸੈਂਟ, ਵੱਧ ਤੋਂ ਵੱਧ ਦਸ ਹੋਊਗੀ, ਸਾਲ 'ਚ ਦਸ ਫਿਲਮਾਂ ਚੱਲ ਜਾਣ। ਮੈਂ ਕੋਈ ਮੈਂ ਸੁਣਦਾ ਤੁਹਾਡੀ ਗੱਲ, ਮੈਨੂੰ ਇੱਕ ਪੂਰਾ ਕਰਨਾ। ਸੋ ਉਹ ਜੇ ਇਸ ਤਰ੍ਹਾਂ ਦੀ ਕੋਈ ਸੰਸਥਾ ਬਣ ਜੂਗੀ ਬੁੱਧੀਜੀਵੀਆਂ ਦੀ ਜਾਂ ਧਾਰਮਿਕ ਸੰਗਠਨਾਂ ਦੀ, ਫਿਰ ਉਹ ਇੱਕ ਲਿਮੀਟੇਸ਼ਨ ਦੱਸ ਦੇਣਗੇ ਤੁਹਾਨੂੰ। ਮੰਨ ਲਓ ਜਿਹੜੇ ਸਾਡੇ ਸਪਿਰਚੁਅਲ ਗੁਰੂ ਹੈ, ਤੁਸੀਂ ਉਹਨਾਂ 'ਤੇ ਤਾਂ ਬਿਲਕੁਲ ਨਹੀਂ ਬਣਾ ਸਕਦੇ ਜਾਂ ਉਹਨਾਂ ਦੇ ਪਰਿਵਾਰਾਂ 'ਤੇ ਬਿਲਕੁਲ ਨਹੀਂ ਬਣਾ ਸਕਦੇ, ਕਿ ਜਿਹੜੇ ਸਿੱਖ ਯੋਧੇ ਆ ਉਹਨਾਂ 'ਤੇ ਨਹੀਂ ਬਣਾ ਸਕਦੇ। ਬਟ ਜਦੋਂ ਸਿੱਖੀਜ਼ਮ ਰਾਜਸੀ ਤਾਕਤ ਵਾਲੇ ਪਾਸੇ ਗਿਆ, ਜਦੋਂ ਰਾਜ ਹਾਸਲ ਕਰਿਆ, ਕੀ ਉਸ ਵਕਤ ਦੇ ਦਰਮਿਆਨ ਜਿਹੜੀਆਂ ਮਿਸਲਾਂ ਕੀ ਉਹਨਾਂ ਦੀ ਬਣਾ ਸਕਦੇ ਆ? ਸੋ ਇਹ ਇਸ ਤਰ੍ਹਾਂ ਦਾ ਇੱਕ ਫੋਰਮੈਟ ਬਣੂਗਾ, ਨਹੀਂ ਤਾਂ ਫਿਰ ਜ਼ਿਆਦਾ ਸਿਨੇਮਾ ਤੁਹਾਨੂੰ ਜਾਂ ਕਾਮੇਡੀ ਜ਼ਿਆਦਾ ਬਣੂਗੀ ਪੰਜਾਬ 'ਚ, ਕਿਉਂਕਿ ਉਹ ਥੋੜ੍ਹੀ ਜਿਹੀ ਈਜ਼ੀ ਹੈ, ਉਹਦੇ 'ਤੇ ਕਿੰਤੂ ਪਰੰਤੂ ਨਹੀਂ ਹੁੰਦਾ। ਥ੍ਰਿਲਰ 'ਚ ਥੋੜ੍ਹਾ ਜਿਹਾ ਬਜਟ ਵੱਧ ਜਾਂਦਾ।
ਪਰ ਤੁਸੀਂ ਮਹਿਸੂਸ ਕਰਦੇ ਹੋ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਨੇ? ਕਿਉਂਕਿ ਸਾਡੀ ਪੀੜ੍ਹੀ ਦੀ ਤਰਾਸਦੀ ਹੈ ਵੀ ਅਸੀਂ ਪੜ੍ਹਨੋਂ ਹਟ ਗਏ, ਇਤਿਹਾਸ ਪੜ੍ਹਦੇ ਨਹੀਂ ਗੇ, ਜਿਹੜੀ ਚੀਜ਼ ਨਾਲ ਅਸੀਂ ਸਿੱਖ ਸਕਦੇ ਹਾਂ, ਜਿਵੇਂ ਫਿਲਮਾਂ ਦੇ ਵਿੱਚ ਆ ਰਿਹਾ।
ਇਹ ਦੇਖੋ, ਜਿਹੜਾ ਆਰਟਿਸਟ ਹੁੰਦਾ ਛੋਟੇ ਵੀਰ, ਉਹ ਈਜ਼ੀਲੀ ਟਾਰਗੇਟ ਹੋ ਜਾਂਦਾ, ਪਬਲਿਕਲੀ ਵਿਚਰਦਾ, ਹਰ ਬੰਦਾ ਉਹਨੂੰ ਸਵਾਲ ਕਰ ਲੈਂਦਾ। ਇਸ ਕਰਕੇ ਮੈਨੂੰ ਲੱਗਦਾ ਭਵਿੱਖ 'ਚ ਇਸ ਤਰ੍ਹਾਂ ਤਾਂ ਨਹੀਂ ਹੋਊਗਾ। ਤੁਹਾਡਾ ਖਦਸ਼ਾ ਵੀ ਸੱਚਾ, ਬਟ ਹਰ ਜਦੋਂ ਕੋਈ ਧਾਰਮਿਕ ਗੱਲ ਚੱਲਦੀ ਹੈ, ਧਰਮ ਨੂੰ ਜਿਹੜੇ ਧਰਮ ਦੇ ਹੈਡਸ ਹੋਣ, ਵੈਸੇ ਤਾਂ ਅੱਛੀ ਗੱਲ ਹੈ ਜਿਹੜੇ ਲੀਡ ਕਰਦੇ ਆ ਧਰਮ, ਜਿਹੜੇ ਲੋਕਾਂ ਵੱਲੋਂ ਚੁਣੇ ਹੋਏ ਆ ਜਾਂ ਜਥੇਦਾਰ ਹੈ, ਉਹ ਅੱਛਾ ਇੱਕ ਲਾਈਨ ਬਣਾ ਦੇਣ ਤਾਂ ਕਿ ਲੋਕ ਫਿਰ ਉਸ ਹਿਸਾਬ ਨਾਲ ਸੋਚਣ। ਬਟ ਅਜੇ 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 ਅਸੀਂ ਉਸ ਤਰ੍ਹਾਂ ਉਸ ਤਰ੍ਹਾਂ ਦੀ ਗੱਲ ਕਰਨ ਦੀ ਆਜ਼ਾਦੀ ਤੋਂ ਖਾਸਾ ਪਿੱਛੇ ਹਾਂ।
ਪਰ ਮਾਨ
ਅਜੇ ਅਜੇ ਫਿਲਹਾਲ ਤਾਂ ਨਹੀਂ ਮੈਨੂੰ ਲੱਗਦਾ ਬਹੁਤੀਆਂ ਬਣ ਸਕਦੀਆਂ। ਅਜੇ ਇੱਕਾ ਦੁੱਕਾ ਫਿਲਮਾਂ ਬਣ ਸਕਦੀਆਂ, ਮਤਲਬ ਕੋਈ ਉਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਧਾਰਮਿਕ ਤੌਰ 'ਤੇ ਕੋਈ ਇਨਸਾਨ ਜੁੜਿਆ ਹੁੰਦਾ ਜਾਂ ਉਹਦਾ ਪੋਲਿਸ਼ ਹੋ ਜਾਣਾ ਜਾਂ ਉਹਦਾ ਬਦਲ ਜਾਣਾ ਜਾਂ ਸਮਾਜ ਲਈ ਖੜ੍ਹ ਜਾਣਾ। ਬਾਕੀ ਦੇਖਦੇ ਹਾਂ।
ਮਾਨ ਸਾਹਿਬ ਅ,
ਪਰ ਤੁਹਾਨੂੰ ਲੱਗਦਾ ਕਿ ਤਰਾਸਦੀ ਹੈ ਕਿ ਜਦੋਂ ਕਮੇਟੀਆਂ ਬਣ ਵੀ ਜਾਂਦੀਆਂ, ਉਸ ਤੋਂ ਬਾਅਦ ਕੋਈ ਨਾ ਕੋਈ ਜੱਥਾ ਆ ਕੇ ਜਿਹੜਾ ਹੈ ਉਸਦੇ ਅਗੇਂਸਟ ਖੜ ਜਾਂਦਾ ਹੈ, ਇਹ ਵੀ ਇੱਕ ਪ੍ਰੋਬਲਮ ਜਿਹੜੀ ਹੈ ਉਹ ਰਹਿੰਦੀ ਹੈ?
ਨਹੀਂ, ਦੇਖੋ, ਮੈਂ ਉਹੀ ਤੁਹਾਨੂੰ ਕਿਹਾ ਕਿ ਐਸੋਸੀਏਸ਼ਨ ਜਾਂ ਇੱਕ ਸੰਸਥਾ ਬਣੂਗੀ ਭਵਿੱਖ 'ਚ। ਵੈਸੇ ਤਾਂ ਇਹ ਚਰਚਾ ਬਹੁਤ ਜ਼ੋਰ 'ਤੇ ਹੈ। ਕੁਛ ਵਿਦਵਾਨਾਂ ਦਾ ਜਿਹੜਾ ਇਹ ਕਹਿਣਾ ਕਿ ਸਿਨੇਮਾ ਕੋਈ ਮਾਧਿਅਮ ਨਹੀਂ ਗੱਲ ਕਰਨ ਦਾ, ਸਿਨੇਮਾ ਕੋਈ ਮਾਧਿਅਮ ਨਹੀਂ ਸਿੱਖਇਜ਼ਮ ਨੂੰ ਅੱਗੇ ਤੋਰ ਜਾਂ ਉਹਦੀ ਗਰੋ ਗੱਲਾਂ ਕਰਨ ਦਾ ਜਾਂ ਉਹਦੇ ਪ੍ਰਚਾਰ ਜਾਂ ਪ੍ਰਸਾਰ ਦਾ, ਉਹ ਨਹੀਂ ਮੰਨਦੇ। ਹਰ ਬੰਦੇ ਦਾ ਖੈਰ ਵਿਅਕਤੀਗਤ ਵਿਚਾਰ ਹੁੰਦਾ, ਉਹ ਨਹੀਂ ਮੰਨਦੇ, ਉਹ ਆਪਣੀ ਜਗ੍ਹਾ ਸਹੀ ਹੋਣਗੇ ਕਿਉਂਕਿ ਉਹਨਾਂ ਕੋਲ ਉਸ ਤਰ੍ਹਾਂ ਦਾ ਵਿਚਾਰ ਹੋਊਗਾ। ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਵੀ ਬੈਠਣਾ ਚਾਹੀਦਾ, ਜਿਹੜੇ ਮੰਨਦੇ ਆ ਉਹਨਾਂ ਨੂੰ ਵੀ ਬੈਠਣਾ ਚਾਹੀਦਾ, ਆਰਟਿਸਟਾਂ ਨੂੰ ਵੀ ਬੈਠਣਾ ਚਾਹੀਦਾ। ਵੈਸੇ ਤਾਂ ਅੱਛੀ ਗੱਲ ਹੈ ਜੇ ਰਲ ਮਿਲ ਕੇ ਕੋਈ ਉਸ ਤਰ੍ਹਾਂ ਦੀਆਂ ਫਿਲਮਾਂ ਬਣਨ। ਵੈਸੇ ਚਲੋ ਜ਼ਰੂਰੀ ਨਹੀਂ ਵਾਰੀਅਰਸ 'ਤੇ ਜੇ ਨਹੀਂ ਵੀ ਬਣਨਗੀਆਂ, ਹੋਰ ਵੀ ਬਹੁਤ ਵਿਸ਼ੇ ਆ ਗੁਰਦੁਆਰਾ ਸਾਹਿਬ ਨਾਲ ਰਿਲੇਟਡ ਅੱਛੇ ਬਣ ਸਕਦੇ ਆ।
ਮਾਨ ਸਾਹਿਬ, ਆਪਾਂ
ਜੇ ਕੋਈ ਐਫਰਟ ਕਰੂਗਾ ਤਾਂ ਬਣਾ ਲੂਗਾ।
ਆਪਾਂ ਐਲੀ ਭਾਜੀ ਦੇਖਦੇ ਹਾਂ ਹਰ ਵਾਰ ਤੁਹਾਡੇ ਨਾਲ ਹੁੰਦੇ, ਹਰ ਅਖਾੜੇ ਤੇ, ਹਰ ਪ੍ਰਮੋਸ਼ਨ ਤੇ। ਇਹਨਾਂ ਦੀ ਐਂਟਰੀ ਕਦੋਂ ਕਰਾ ਰਹੇ ਫਿਲਮਾਂ ਤੇ?
ਇਹ ਤਾਂ ਆਪਣਾ ਛੋਟਾ, ਤੂੰ ਦੱਸਦਾ, ਇਹ ਤਾਂ ਇਹਦਾ ਤਾਂ ਹੋ ਗਿਆ ਫਾਈਨਲ ਰੋਲ। ਤੂੰ ਦੱਸਦਾ ਕਰਨਾ ਕੋਈ ਰੋਲ?
ਕਰਾ ਦਿਓ, ਕਰਾ ਦਿਓ, ਕਰਾ ਦਿਓ।
ਓਕੇ ਓਕੇ ਓਕੇ। ਇਹ ਸਾਰੇ ਆਪਣੇ ਪਰਿਵਾਰ ਦੇ, ਮੇਰੇ ਤੋਂ ਜਿਹੜੇ ਛੋਟੇ ਆ, ਮੇਰਾ ਹੈ ਸਹਿਚਾਰ, ਕਈ ਵਾਰੀ ਚਲੋ ਵਕਤ ਕਰਕੇ ਮਿਲ ਨਹੀਂ ਹੁੰਦਾ, ਇਹ ਪਿਆਰ ਸਤਿਕਾਰ ਦੇ ਕਾਰਨ। ਅੱਛਾ, ਬਸ ਮੁੱਕ ਗਈਆਂ ਗੱਲਾਂ, ਕਰ ਲਓ।
ਵੈਸੇ ਤਾਂ ਥੋੜ੍ਹਾ ਜਿਹਾ, ਅੱਛਾ ਚਲੋ ਤੁਹਾਡੇ ਕੋਲ ਵੈਸੇ ਤਾਂ ਫਿਲਮ ਥੋੜ੍ਹਾ ਜਿਹਾ ਹਟ ਕੇ ਸਵਾਲ ਆ, ਜੋ ਸਿਨੈਰੀਓ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹ ਕਹਿੰਦੇ ਵੀ ਪਾਕਿਸਤਾਨ ਦੇ ਤੇ ਹਿੰਦੁਸਤਾਨ ਦੀ ਜੰਗ ਲੱਗਣੀ ਚਾਹੀਦੀ ਹੈ।
ਮੈਨੂੰ ਸਰ ਬਹੁਤ ਬਰੀਫਿੰਗ ਮਿਲੀ ਹੈ ਕਿ ਪੰਦਰਾਂ ਮਿੰਟ ਤੋਂ ਵੱਧ ਨਹੀਂ ਲੈਣਾ।
ਦੇਖੋ, ਜੰਗ ਨਹੀਂ ਲੱਗਣੀ ਚਾਹੀਦੀ। ਮੈਂ ਬਾਕੀ ਆਪਣਾ ਆਪਣਾ ਵਿਸ਼ਾ, ਤੁਹਾਡਾ ਕੀ, ਤੁਸੀਂ ਕੀ ਸੋਚਦੇ ਹੋ, ਜੰਗ ਲੱਗਣੀ ਚਾਹੀਦੀ ਹੈ?
ਉਹ ਅਸੀਂ ਤਾਂ ਹੈ ਹੀ ਬਾਰਡਰ ਦੇ ਨੇੜੇ ਤਰਨਤਾਰਨ ਏਰੀਆ, ਅਸੀਂ ਤਾਂ ਕਹਿੰਦੇ ਨਾ ਲੱਗੇ।
ਨਾ ਲੱਗੇ, ਦੇਖੋ, ਇਹ ਜੰਗਾਂ ਬਹੁਤ ਨੁਕਸਾਨ ਕਰ ਜਾਂਦੀਆਂ। ਯੂਕਰੇਨ 'ਚ ਹਰ ਘਰ 'ਚ ਜਿਹੜਾ ਨੌਜਵਾਨ ਸੀ ਨਾ, ਉੱਥੇ ਉੱਥੇ ਉੱਥੋਂ ਦਾ ਇੱਕ ਵਿਰਾਸਤ ਹੈ ਬਈ ਉਹ ਉਹਨਾਂ ਦੇ ਘਰਾਂ ਦੇ ਮੂਹਰੇ ਨਾ ਇੱਦਾਂ ਜਿੱਦਾਂ ਆਪਾਂ ਕੈਲਿਸਥੈਨਿਕਸ ਕਰਦੇ ਹਾਂ ਜਾਂ ਕੀ ਕਹਿੰਦੇ ਉਹਨੂੰ, ਜਿਹੜੀ ਐਕਸਰਸਾਈਜ਼ ਕਰਦੇ ਹਾਂ ਆਪਾਂ,
ਅਭਿਆਸ ਕਹਿ ਲਓ।
ਯੋਗਾ,
ਨਹੀਂ ਨਹੀਂ ਯੋਗਾ ਨਹੀਂ, ਜਿਹੜੀ ਆਪਾਂ ਫਾਸਟ, ਹਾਂ ਹਾਂ ਸਟਰੈਂਥਿੰਗ ਵਾਲੀ, ਉਹ ਹਰ ਘਰ ਦੇ ਮੂਹਰੇ ਪੋਲਸ ਤਕਰੀਬਨ ਹਰ ਚੌਥੇ ਘਰ ਮੂਹਰੇ ਜਾਂ ਹਰ ਘਰ ਮੂਹਰੇ ਹੁੰਦਾ ਸੀ।
strength training, H I T strength training.
ਇੰਨੇ ਮਤਲਬ ਉਹ ਐਕਸਰਸਾਈਜ਼ ਪ੍ਰੇਮੀ ਸੀ। ਇੱਕ ਲੜਾਈ ਲੱਗੀ, ਨਾ ਤਾਂ ਜ਼ੈਲੈਂਸਕੀ ਨੂੰ ਕੁਛ ਹੋਇਆ, ਨਾ ਪੁਤਿਨ ਨੂੰ ਕੁਛ ਹੋਇਆ, ਆਮ ਲੋਕ ਉਜੜ ਗਏ। ਸੋ ਇਹੀ ਖਦਸ਼ਾ ਹੈ।
ਤੁਸੀਂ
ਦੇਖੋ, ਮੈਨੂੰ ਇਹ ਲੱਗਦਾ, ਬਾਕੀ ਮੇਰਾ ਨਿੱਜੀ ਵਿਚਾਰ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਟਰੋਲਿੰਗ ਸਿਸਟਮ ਵੀ ਬਹੁਤ ਚੱਲਦਾ, ਹਰ ਬੰਦਾ ਪ੍ਰਧਾਨ ਹੈ, ਹਰ ਬੰਦਾ ਪੋਡਕਾਸਟ ਸ਼ੁਰੂ ਕਰ ਲੈਂਦਾ। ਪੱਤਰਕਾਰ ਤਾਂ ਜਿਹੜੇ ਅਸਲੀ ਪੱਤਰਕਾਰ ਆ ਉਹਨਾਂ ਉਹਨਾਂ ਦੇ ਚੈਨਲ ਘੱਟ ਲੋਕ ਦੇਖਦੇ ਆ, ਜਿਹੜੇ ਭੌਂਕਣ ਵਾਲੇ ਉਹਨਾਂ ਦੇ ਜ਼ਿਆਦਾ ਵੇਖਦੇ ਆ। ਸੋ ਮੈਨੂੰ ਲੱਗਦਾ ਕਿ ਜਿੱਦਾਂ ਯੂਰਪ ਹੁਣ ਇੱਕ ਹੋ ਗਿਆ, ਉਹਨਾਂ ਨੇ ਵੀ ਬਹੁਤ ਲੜਾਈਆਂ ਲੜੀਆਂ। ਸੈਕਿੰਡ ਵਰਲਡ ਵਾਰ ਦਾ ਨਜ਼ਾਰਾ ਵੇਖਿਆ ਉਹਨਾਂ ਨੇ, ਤਬਾਹੀ ਹੋਈ, ਲੱਖਾਂ ਬੰਦਾ ਗਿਆ, ਅੱਕ ਕੇ ਫਿਰ ਉਹ ਇਕੱਠੇ ਹੋ ਗਏ ਅਤੇ ਉਹਨਾਂ ਨੇ ਸਹੁੰ ਪਾ ਲਈ ਵੀ ਸਾਡੀ ਜ਼ਮੀਨ 'ਤੇ ਲੜਾਈ ਨਹੀਂ ਹੋਊਗੀ। ਤੋ ਮੇਰੀ ਮੇਰੀ ਨਿੱਜੀ ਰਾਏ ਹੈ ਕਿ ਜਿੱਦਾਂ ਏਸ਼ੀਆ ਨਾ ਮੰਡੀ ਹੈ ਬਹੁਤ ਬਹੁਤ, ਇੱਥੇ ਜਿੱਦਾਂ ਕਹਿੰਦੇ ਕੈਲੀਬਰ ਵੀ ਬਹੁਤ ਹੈ ਅਤੇ ਮਿਹਨਤੀ ਲੋਕ ਵੀ ਬਹੁਤ ਹੈ, ਔਰ ਭਵਿੱਖ 'ਚ ਸਭ ਤੋਂ ਵੱਧ ਲੋੜ ਭੋਜਨ ਦੀ ਹੈ ਅਤੇ ਭੋਜਨ ਦਾ ਜਿਹੜਾ ਉਤਪਾਦ ਹੈ ਸਾਡੇ ਇੱਥੇ ਇਸ ਖਿੱਤੇ 'ਚ ਬਹੁਤ ਹੁੰਦਾ। ਕਿਸੇ ਕੰਟਰੀ ਨੂੰ ਲੈ ਲਓ ਏਸ਼ੀਆ ਦੇ ਨੂੰ, ਭਾਰਤ, ਚੀਨ, ਅਫਗਾਨਿਸਤਾਨ, ਕਿਤੇ ਵੀ ਚੱਲ ਜਾਓ। ਸੋ ਜੇ ਏਸ਼ੀਆ ਦਾ ਇੱਕ ਪੈਕੇਜ ਬਣ ਜਾਏ ਤਾਂ ਵੱਡੀ ਗੱਲ ਹੈ। ਹੱਦਾਂ ਸਰਹੱਦਾਂ ਖੁੱਲ੍ਹ ਜਾਣ ਤਾਂ ਅੱਛਾ। ਆਮ ਬੰਦਾ ਜਿਹੜਾ ਟੈਕਸ ਪੇਈ ਹੈ, ਜਿਹੜਾ ਆਪਣੀ ਜ਼ਿੰਦਗੀ ਨੂੰ ਜਿਊਣਾ ਚਾਹੁੰਦਾ, ਘੁੰਮਣਾ ਚਾਹੁੰਦਾ, ਜਿਹੜਾ ਕਿਸੇ ਵਿਵਾਦ ਤੋਂ ਮੁਕਤ ਆ, ਉਹ ਘੁੰਮ ਸਕੇ।